ਸਵਾਗਤ ਹੈ ਤੁਹਾਡਾ ਸਾਰਿਆਂ ਸਾਡੇ ਚੈਨਲ ਪੰਜਾਬੀ ਸਿਲਾਈ ਸੈਂਟਰ ਤੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਵੀ ਆਪਣਾ ਸਿਲਾਈ ਸੈਂਟਰ ਕੋਰਸ ਚੱਲੀ ਜਾਂਦਾ, ਅੱਜ ਆਪਣਾ ਭਾਗ ਦੋ ਇਹ ਚੱਲੀ ਜਾਂਦਾ ਹੈਗਾ, ਠੀਕ ਹੈ ਜੀ। ਦੂਜਾ ਭਾਗ ਅੱਜ ਆਪਣਾ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਆਪਾਂ ਇਹ ਤੁਹਾਨੂੰ ਵੀਡੀਓ 'ਚ ਸਾਰੀ ਜਾਣਕਾਰੀ ਦੇਵਾਂਗੇ। ਤੇ ਅੱਜ ਜਿਹੜੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਇਹ ਹੈਗੀ ਆ ਤਰਪਾਈ ਬਾਰੇ। ਜਿਵੇਂ ਕਿ ਦੇਖੋ ਤਰਪਾਈ ਕਹਿਣ ਨੂੰ ਤਾਂ ਦੇਖੋ ਨਾਰਮਲ ਜੀ ਗੱਲ ਆ ਵੀ ਇਹ ਤਾਂ ਤਰਪਾਈ ਹੋਈ ਹੈ ਸਿਰਫ, ਪਰ ਦੇਖੋ ਜਿਹੜਾ ਮੇਨ ਕੰਮ ਹੁੰਦਾ ਉਹ ਤਰਪਾਈ ਦਾ ਹੀ ਹੁੰਦਾ ਵਾ। ਕਈ ਵਾਰ ਤਰਪਾਈ ਦੇਖੋ ਇਦਾਂ ਦੀ ਹੁੰਦੀ ਆ ਵੀ ਕਮੀਜ਼ ਮਗਰ ਹੋ ਜਾਂਦਾ ਅਗਲੇ ਦੇ ਘਰੇ, ਤਰਪਾਈ ਪਹਿਲਾਂ ਦੜ ਜਾਂਦੀ, ਠੀਕ ਆ ਜੀ। ਤਰਪਾਈ ਕਿਸ ਤਰ੍ਹਾਂ ਕਰਨੀ ਆ, ਕੈਲੜਾ ਪਾਣੀ ਧਾਗਾ ਪਾਉਣਾ, ਇਸ ਬਾਰੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਇਸ ਵੀਡੀਓ 'ਚ। ਪਹਿਲਾਂ ਤਾਂ ਆਪਾਂ ਤੁਹਾਨੂੰ ਦੱਸ ਦਈਏ ਜਿਹੜੀ ਤਰਪਾਈ ਹੁੰਦੀ ਆ ਉਹ ਦੋ ਤਰ੍ਹਾਂ ਦੀ ਹੁੰਦੀ ਹੈ। ਦੋ ਤਰ੍ਹਾਂ ਦੀ ਤਰਪਾਈ ਇਸ ਤਰ੍ਹਾਂ ਹੁੰਦੀ ਹੈ, ਦੇਖੋ ਜਿਹੜਾ ਤਾਂ ਦੇਖੋ ਜਿਵੇਂ ਕਿ ਆਪਣੇ ਕੋਲ ਇਹ ਸੂਟ ਹੈਗਾ, ਪਤਲਾ ਕੱਪੜਾ ਹੁੰਦਾ ਗਾ ਆਪਣੇ ਕੋਲੇ, ਸਿਲਕੀ ਕੱਪੜਾ ਲਾ ਲਓ, ਕੋਈ ਵੀ ਆਪਾਂ ਕੱਪੜਾ ਲਾ ਲਓ, ਜਿਵੇਂ ਕਿ ਇਹ ਪਤਲਾ ਕੱਪੜਾ ਹੈਗਾ, ਇਹ ਤੇ ਆਪਾਂ ਤਰਪਾਈ ਕਰਨੀ ਹੈ ਜਿਹੜੀ ਉਹ ਆਪਾਂ ਕਰਾਂਗੇ ਸਿੰਗਲ ਧਾਗੇ ਨਾਲ। ਸਿੰਗਲ ਧਾਗੇ ਨਾਲ ਆਪਾਂ ਨੇ ਤਰਪਾਈ ਕਰਨੀ ਹੈਗੀ। ਉਸ ਤੋਂ ਬਾਅਦ ਜਿਹੜੀ ਆਪਾਂ ਨੇ ਡਬਲ ਧਾਗੇ ਨਾਲ ਤਰਪਾਈ ਕਰਨੀ ਆ ਉਹ ਕਰਨੀ ਆਪਾਂ ਕਢਾਈ 'ਚ। ਦੇਖੋ ਜਦੋਂ ਆਪਾਂ ਕਢਾਈ ਦੇ ਵਿੱਚ ਟਾਂਕਾ ਲਾਉਣੇ ਆਗੇ, ਟਾਂਕਾ ਨਾ ਲਾਉਂਦੇ ਲਾਉਂਦੇ ਟਾਂਕਾ ਟੁੱਟ ਜਾਂਦਾ ਗਾ, ਕਿਉਂਕਿ ਕਢਾਈ ਸਖਤ ਹੁੰਦੀ ਆ। ਇਸ ਕਰਕੇ ਜਦੋਂ ਵੀ ਆਪਾਂ ਨੇ ਦੇਖੋ ਕਢਾਈ ਦੇ ਵਿੱਚ ਤਰਪਾਈ ਕਰਨੀ ਆ, ਇਹ ਆਪਾਂ ਨੇ ਡਬਲ ਧਾਗੇ ਨਾਲ ਹੀ ਕਰਨੀ ਆ। ਜਿਵੇਂ ਕਿ ਦੇਖੋ ਚਾਕ ਆ ਗਏ, ਪਲੇਨ ਕੱਪੜਾ ਆ ਗਿਆ, ਇਹ ਤੇ ਆਪਾਂ ਨੇ ਸਿੰਗਲ ਧਾਗਾ ਵਰਤਣਾ ਗਾ। ਤੇ ਕਈ ਵਾਰ ਦੇਖੋ ਆਪਣੇ ਪੈਂਟ ਦੇ ਤਰਪਾਈ ਕਰਨੀ ਹੁੰਦੀ ਆ, ਪਜਾਮੇ ਦੇ ਪਜਾਮੇ ਦੀ ਮੂਹਰੀ ਹੁੰਦੀ ਆ ਉਹ ਤੇ ਤਰਪਾਈ, ਉਹ ਤੇ ਵੀ ਆਪਾਂ ਡਬਲ ਧਾਗੇ ਨਾਲ ਹੀ ਤਰਪਾਈ ਕਰਦੇ ਆ, ਕਿਉਂਕਿ ਜਿਹੜਾ ਸਿੰਗਲ ਧਾਗਾ ਹੁੰਦਾ ਉਹ ਛੇਤੀ ਟੁੱਟ ਜਾਂਦਾ ਗਾ। ਇਸ ਕਰਕੇ ਆਪਾਂ ਨੂੰ ਡਬਲ ਧਾਗੇ ਨਾਲ ਤਰਪਾਈ ਕਰਨੀ ਪੈਂਦੀ ਹੈ। ਤਰਪਾਈ ਕਿਸ ਤਰ੍ਹਾਂ ਕਰਨੀ ਹੈ ਇਹ ਆਪਾਂ ਤੁਹਾਨੂੰ ਅੱਜ ਦੀ ਵੀਡੀਓ 'ਚ ਦੱਸਦੇ ਹਾਂ। ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ। ਹਾਂਜੀ ਦੇਖੋ ਇਹ ਪਹਿਲਾਂ ਤਾਂ ਆਪਾਂ ਨੇ ਦੇਖੋ ਧਾਗਾ ਉੱਡਾ ਹੀ ਪਾਉਣਾ ਗਾ ਜਿੱਡਾ ਆਪਣਾ ਚਾਕ ਜਾਂ ਘੇਰਾ, ਉਦੋਂ ਵੱਡਾ ਆਪਾਂ ਨੇ ਧਾਗਾ ਨਹੀਂ ਪਾਉਣਾ, ਕਿਉਂਕਿ ਧਾਗਾ ਇਹ ਉਲਝ ਜਾਂਦਾ ਗਾ। ਇਸ ਕਰਕੇ ਸਭ ਤੋਂ ਪਹਿਲਾਂ ਆਪਾਂ ਦੇਖੋ ਸ਼ੁਰੂ ਕਰਦੇ ਹਾਂ ਚਾਕ ਤੋਂ। ਇੱਥੋਂ ਚਾਕ ਤੋਂ ਆਪਾਂ ਸ਼ੁਰੂ ਕਰਾਂਗੇ। ਜਿਹੜੀ ਗੰਢ ਹੁੰਦੀ ਆ ਧਾਗੇ ਦੀ, ਇਹ ਆਪਾਂ ਨੇ ਅੰਦਰਲੀ ਸਾਈਡ ਲੁਕਾਉਣੀ ਆ। ਕਈ ਵਾਰ ਨਾ ਕੀ ਹੁੰਦਾ ਵੀ ਉਤਲੀ ਸਾਈਡ ਆ ਜਾਂਦੀ ਆ, ਉਹ ਫਿਰ ਧਾਗਾ ਖਿੱਚਿਆ ਜਾਂਦਾ ਕਈ ਵਾਰ, ਤਾਂ ਤਰਪਾਈ ਦਿੜ ਜਾਂਦੀ ਹੈ। ਤੇ ਜਦੋਂ ਹੁਣ ਦੇਖੋ ਆਪਾਂ ਨੇ ਅੰਦਰਲੀ ਸਾਈਡ ਲਾਇਆ ਟਾਂਕਾ, ਇਹ ਆਪਾਂ ਜਦੋਂ ਸ਼ੁਰੂ ਕਰਾਂਗੇ ਨਾ, ਸ਼ੁਰੂ ਕਰਨ ਵੇਲੇ ਆਪਾਂ ਦੋ ਤਿੰਨ ਟਾਂਕੇ ਇਕੱਠੇ ਲਾਉਣੇ ਆ ਇਸ ਤਰੀਕੇ ਨਾਲ। ਉਸ ਤੋਂ ਬਾਅਦ ਜਦੋਂ ਆਪਾਂ ਤਰਪਾਈ ਕਰਨੀ ਆ, ਜਿਵੇਂ ਕਿ ਆਹ ਨਿਚਲਾ ਦੇਖੋ ਘੇਰ ਆ, ਕਈ ਵਾਰ ਆਪਾਂ ਘੇਰ ਤੋਂ ਇਹ ਇੱਦਾਂ ਟਾਂਕੇ ਪਾ ਲੈਂਦੇ ਆ। ਦੇਖੋ ਇਹ ਗਲਤ ਤਰੀਕਾ ਹੁੰਦਾ, ਕਿਉਂਕਿ ਜਦੋਂ ਆਪਾਂ ਬਾਹਰਲੀ ਸਾਈਡ ਦੇਖਦੇ ਹਾਂ ਟਾਂਕੇ ਚਮਕਦੇ ਆ, ਤੇ ਜਿਹੜਾ ਟਾਂਕਾ ਚਮਕਣਾ ਇਹ ਆਪਾਂ ਅੰਦਰਲੀ ਸਾਈਡ ਹੀ ਚੱਕਾਂਗੇ।
ਆ ਦੇਖੋ, ਅੰਦਰਲੀ ਸਾਈਡ ਤੋਂ ਆਪਾਂ ਟਾਂਕਾ ਲਾਉਣਾ ਗਾ ਵੀ ਜਿਹੜਾ ਬਾਹਰਲੀ ਸਾਈਡ ਆ ਉਹ ਦਿਖੇ ਨਾ। ਐਦਾਂ ਦੋ ਕੁ ਟਾਂਕੇ ਲਾ ਕੇ ਫਿਰ ਆਪਾਂ ਜਿਹੜੀ ਧਾਗਾ ਇਹਨੂੰ ਆਪਾਂ ਖਿੱਚ ਲੈਣਾ। ਆ ਦੇਖੋ, ਹੁਣ ਬਾਹਰਲੀ ਸਾਈਡ ਦੇਖੋ ਬਿਲਕੁਲ ਵੀ ਨਹੀਂ ਹੈਗਾ, ਦੇਖੋ ਜਮਾ ਸਾਫ਼। ਉਸ ਤੋਂ ਬਾਅਦ ਹੁਣ ਆਪਾਂ ਇੱਧਰਲੀ ਸਾਈਡ ਜੋ ਸ਼ੁਰੂ ਕਰਾਂਗੇ, ਪਹਿਲਾਂ ਆਪਾਂ ਨੀਚੋਂ ਟਾਂਕਾ ਚੱਕਣਾ, ਉਸ ਤੋਂ ਬਾਅਦ ਨਾਲ ਦੀ ਨਾਲ ਹੀ ਆਪਾਂ ਉੱਪਰ ਲੈ ਜਾਣਾ। ਦੇਖੋ, ਇੱਕ ਟਾਂਕੇ ਇੱਕ ਵਾਰੀ 'ਚ ਦੋ ਟਾਂਕੇ ਭਰੇ ਜਾਂਦੇ ਆ। ਨੀਚੋਂ ਚੱਕਣਾ, ਫਿਰ ਆਪਾਂ ਉੱਪਰੋਂ। ਇਹ ਆਪਾਂ ਨੇ ਬਿਲਕੁਲ ਬਰੀਕ ਕਰਾਂਗੇ, ਜਿੰਨੀ ਆਪਾਂ ਤਰਪਾਈ ਬਰੀਕ ਕਰਾਂਗੇ ਓਨੀ ਲੰਬੇ ਟਾਈਮ ਤੱਕ ਆਪਣੀ ਜਿਹੜੀ ਤਰਪਾਈ ਹੈ ਇਹ ਚੱਲੂਗੀ, ਤੇ ਜੇ ਆਪਾਂ ਮੋਟੇ-ਮੋਟੇ ਟਾਂਕੇ ਲਾਤੇ ਤਾਂ ਉਹ ਛੇਤੀ ਟੁੱਟ ਜੂਗੀ। ਇਸ ਤਰੀਕੇ ਨਾਲ ਦੇਖੋ ਕਰਨੀ ਹੈ। ਜੇ ਸੂਟ ਮੋਟਾ ਗਾ ਤੁਹਾਡੇ ਕੋਲ, ਜਿਵੇਂ ਸਰਦੀਆਂ ਵਾਲਾ ਸੂਟ ਹੋ ਗਿਆ, ਸਲੀਨ ਵਗੈਰਾ ਹੋ ਗਈ, ਤਾਂ ਤੁਸੀਂ ਦੇਖੋ ਡਬਲ ਧਾਗੇ ਨਾਲ ਤਰਪਾਈ ਕਰੋ, ਸਿੰਗਲ ਨਾਲ ਬਿਲਕੁਲ ਵੀ ਨਾ ਕਰੋ, ਕਿਉਂਕਿ ਕੱਪੜਾ ਥੋੜ੍ਹਾ ਜਿਹਾ ਉਹ ਮੋਟਾ ਹੁੰਦਾ, ਇਸ ਕਰਕੇ ਡਬਲ ਧਾਗੇ ਨਾਲ ਤਰਪਾਈ ਕਰਨੀ ਚਾਹੀਦੀ ਹੈ ਉਹ ਕੱਪੜੇ 'ਤੇ। ਆਹ ਦੇਖੋ, ਨਾਲ ਦੀ ਨਾਲ ਆਪਾਂ ਟਾਂਕੇ ਲਾਈ ਜਾਵਾਂਗੇ। ਬਿਲਕੁਲ ਸੌਖਾ ਤਰੀਕਾ ਇਹ ਤਰਪਾਈ ਕਰਨ ਦਾ। ਕਈ ਭੈਣਾਂ ਦੇਖੋ ਆਪਾਂ ਦੇਖਦੇ ਹਾਂ ਤਰਪਾਈ ਕਰਦੀਆਂ ਨੇ ਇਕੱਲਾ, ਤੇ ਤਰਪਾਈ ਵੀ ਬਹੁਤ ਵਧੀਆ ਇੱਕ ਤਰ੍ਹਾਂ ਦਾ ਕੰਮ ਆਗਾ। ਜਿਵੇਂ ਸਿੰਗਲ ਤਰਪਾਈ ਤਰਪਾਈ ਕਰਨੀ ਆ ਘਰੇ ਬੈਠ ਕੇ ਤਾਂ ਬਹੁਤ ਵਧੀਆ ਕੰਮ ਆ। ਇਸ ਤਰੀਕੇ ਨਾਲ ਦੇਖੋ ਤੁਸੀਂ ਤਰਪਾਈ ਸਿੱਖ ਸਕਦੇ ਹੋ ਤੇ ਆਸਾਨੀ ਨਾਲ ਦੇਖੋ ਤੁਸੀਂ ਜਿਹੜੇ ਟੇਲਰਾਂ ਦੇ ਕੱਪੜੇ ਹੁੰਦੇ ਆ ਤਰਪਾਈ ਕਰ ਸਕਦੇ ਹੋਗੇ, ਕੋਈ ਇਹ 'ਚ ਮੁਸ਼ਕਲ ਨਹੀਂ ਆਉਂਦੀ ਦੇਖੋ ਬਿਲਕੁਲ ਵੀ। ਆਹ ਦੇਖੋ, ਹੁਣ ਹੁਣ ਆਪਾਂ ਤੁਹਾਨੂੰ ਤਰਪਾਈ ਦਿਖਾਉਣੇ ਆ। ਹੁਣ ਜਦੋਂ ਆਪਾਂ ਨੇ ਤਰਪਾਈ ਕਰ ਲਈ, ਤਰਪਾਈ ਕਰਕੇ ਨਾ ਐਦਾਂ ਸੂਤਾ ਇਹਨੂੰ ਕਹਿ ਦਿੰਦੇ ਆਪਾਂ ਵੀ ਸੂਤਾ ਮਾਰਨਾ ਗਾ। ਇਸ ਤਰੀਕੇ ਨਾਲ ਇਹ ਐਦਾਂ ਆਪਾਂ ਨੇ ਦੇਖੋ ਕੱਪੜੇ ਨੂੰ ਕਰਨਾ ਹਲਕੇ ਹੱਥਾਂ ਨਾਲ। ਕਈ ਵਾਰ ਦੇਖੋ ਜਿਵੇਂ ਛਿਲਕ ਹਲਕੀ ਹੁੰਦੀ ਆ, ਉਹ ਨਾ ਵਿੱਚ ਨੀਚੇ ਇਸ ਤਰ੍ਹਾਂ ਛਿੱਜ ਜਾਂਦਾ ਕੱਪੜਾ। ਉਹਦਾ ਕਾਰਨ ਇਹੀ ਹੁੰਦਾ ਵੀ ਆਪਾਂ ਦਬ ਦਬ ਕੇ ਇੱਦਾਂ ਕਰਨ ਲੱਗ ਜਾਂਦੇ ਹਾਂ। ਦਬ ਦਬ ਕੇ ਨਹੀਂ, ਹੌਲੀ ਹੌਲੀ ਟਾਂਕਿਆਂ ਨੂੰ ਇਸ ਤਰੀਕੇ ਨਾਲ ਕਰੋ ਤਾਂ ਜਿਹੜੇ ਇਹਦੇ ਵਾਲਾ ਸਾਰੇ ਉਹ ਨਿਕਲ ਜਾਣਗੇ। ਦੇਖੋ ਕਿੰਨੀ ਸੰਘਣੀ ਤਰਪਾਈ ਹੋਈ ਹੈ, ਦੇਖੋ ਬਿਲਕੁਲ ਵੀ ਨਹੀਂ ਇੱਦਾਂ ਲੱਗਦਾ ਕੋਈ, ਦੇਖੋ ਜਾਲੀ ਨਹੀਂ ਵੱਜਦੀ ਇਹਦੇ ਵਿੱਚ। ਇਸ ਤਰੀਕੇ ਨਾਲ ਦੇਖੋ ਇਹ ਆਪਾਂ ਤਰਪਾਈ ਸਾਰੀ ਕਰ ਸਕਦੇ ਹਾਂ। ਡਬਲ ਧਾਗੇ ਨਾਲ ਕਰਨੀ ਆ, ਮੋਟੇ ਕੱਪੜੇ ਤੇ ਡਬਲ ਨਾਲ ਕਰੋ, ਪਰ ਹਲਕੇ ਧਾਗੇ ਜਿਹੜਾ ਪਤਲਾ ਕੱਪੜਾ ਹੁੰਦਾ ਉਹ ਤੇ ਸਿੰਗਲ ਧਾਗੇ ਨਾਲ ਕਰੋ। ਠੀਕ ਆ ਜੀ। ਇਧਰੋਂ ਲਿਆ ਕੇ ਉਸ ਤੋਂ ਬਾਅਦ ਐਂਡ ਤੱਕ ਆਪਾਂ ਇੱਥੇ ਲੈ ਕੇ ਚੱਲਾਂਗੇ ਸਾਰੀ ਨੂੰ। ਲਓ ਜੀ, ਇਹ ਚਾਕ ਤੇ ਆਪਣੀ ਜਿਹੜੀ ਤਰਪਾਈ ਹੋ ਚੁੱਕੀ ਹੈਗੀ, ਇਹ ਲਾਸਟ ਟਾਂਕੇ ਹੈਗੇ। ਉਸ ਤੋਂ ਬਾਅਦ ਹੁਣ ਜਦੋਂ ਆਪਾਂ ਨੇ ਤਰਪਾਈ ਕਰਨੀ ਆ, ਲਾਸਟ ਆ ਗਿਆ ਇਹ, ਜਿਵੇਂ ਕਿ ਚਾਕ ਆ, ਇੱਥੋਂ ਨਾ ਆਪਾਂ ਨੇ ਕਈ ਵਾਰ ਦੇਖੋ ਭੈਣਾਂ ਕੀ ਕਰਦੀਆਂ, ਉੱਪਰ ਤੱਕ ਲੈ ਜਾਂਦੀਆਂ ਨੇ ਟਾਂਕੇ, ਉੱਪਰ ਤੱਕ ਨਹੀਂ ਜਾਣੇ। ਕਈ ਵਾਰ ਆਪਾਂ ਨੇ ਨਾ ਕਮੀਜ਼ ਖੋਲ੍ਹਣਾ ਜਾਂ ਟਾਈਟ ਕਰਨਾ ਹੁੰਦਾ ਤਾਂ ਇਸ ਤਰੀਕੇ ਨਾਲ ਦੇਖੋ ਉਹ ਫਿਰ ਸਿਲਾਈ ਨਹੀਂ ਲੱਗਦੀ ਹਿੱਪ ਤੱਕ। ਇਸ ਕਰਕੇ ਜਿੱਥੇ ਹਿੱਪ ਆਉਂਦੀ ਆਪਣੀ ਉੱਥੋਂ ਤੱਕ ਹੀ ਆਪਾਂ ਨੇ ਇਹ ਜਿਹੜੀ ਤਰਪਾਈ ਰੱਖਣੀ ਹੁੰਦੀ ਆ। ਉਸ ਤੋਂ ਬਾਅਦ ਦੁਬਾਰੇ ਫੇਰ ਆਪਾਂ ਦੇਖਾਂ ਉਸ ਤਰੀਕੇ ਨਾਲ ਹੀ ਇੱਦਾਂ ਸੂਤਾ ਮਾਰਾਂਗੇ ਕੱਪੜੇ 'ਤੇ। ਤੇ ਹੁਣ ਇੱਥੇ ਆਪਾਂ ਟਾਂਕੇ ਜਿਹੜੇ ਲਾਉਣੇ ਆ ਇਹ ਆਪਾਂ ਮਜ਼ਬੂਤ ਲਾਉਣੇ ਆ, ਕਈ ਵਾਰ ਲਾਉਣਾ ਟਾਂਕਾ ਇੱਥੇ, ਇੱਦਾਂ ਨਹੀਂ ਹੈਗਾ ਵੀ ਇੱਕ ਸਿੰਗਲ ਹੀ ਲਾਵਾਂਗੇ ਆਪਾਂ। ਤੇ ਜਦੋਂ ਵੀ ਆਪਾਂ ਟਾਂਕਾ ਲਾ ਕੇ ਧਾਗਾ ਕੱਟਣਾ, ਇੰਨਾ ਧਾਗਾ ਆਪਾਂ ਨੇ ਜ਼ਰੂਰ ਛੱਡਣਾ, ਜਿਵੇਂ ਕਿ ਆਪਾਂ ਨੇ ਇਹ ਛੱਡਤਾ, ਕਿਉਂਕਿ ਜਦੋਂ ਆਪਾਂ ਨਾਲ ਧਾਗਾ ਲਾ ਕੱਟ ਦਿੰਦੇ ਹਾਂ ਤਾਂ ਇਹ ਤਰਪਾਈ ਉਧੜ ਜਾਂਦੀ ਹੈ। ਇਸ ਕਰਕੇ ਇੰਨਾ ਧਾਗਾ ਜ਼ਰੂਰ ਛੱਡੋ ਤੁਸੀਂ। ਆਹ ਦੇਖੋ ਕਿੰਨੀ ਬਰੀਕੀ ਨਾਲ ਤਰਪਾਈ ਹੋਈ ਹੈ, ਇਹ ਆਪਾਂ ਤੁਹਾਨੂੰ ਸਾਰੀ ਦਿਖਾਉਣੇ, ਦੇਖੋ। ਠੀਕ ਹੈ ਜੀ। ਹੁਣ ਦੂਸਰੀ ਸਾਈਡ ਵੀ ਆਹ ਦੇਖੋ ਤਰਪਾਈ ਦੇਖੋ ਤੁਸੀਂ ਇਸ ਤਰੀਕੇ ਨਾਲ ਦੇਖੋ ਇਹ ਸਾਰੀ ਤਰਪਾਈ ਕਰੀ ਜਾਂਦੀ ਆ। ਇਹ ਆਪਣੀ ਅੱਜ ਦੀ ਵੀਡੀਓ ਜਿਹੜੀ ਆਪਾਂ ਤੁਹਾਨੂੰ ਦੱਸੀ ਆ ਵੀ ਤਰਪਾਈ ਕਿਸ ਤਰ੍ਹਾਂ ਕਰੀ ਜਾਂਦੀ ਆ, ਕਿਉਂਕਿ ਤਰਪਾਈ ਦੇ ਸਿਰ 'ਤੇ ਕਮੀਜ਼ ਹੈਗਾ ਤੇ ਜੇ ਸਹੀ ਤਰੀਕੇ ਨਾਲ ਤਰਪਾਈ ਹੋਊਗੀ, ਜਿੰਨਾ ਚਿਰ ਕਮੀਜ਼ ਆਪਣਾ ਪਾੜਦਾ ਨਹੀਂ ਓਨਾ ਚਿਰ ਇਹ ਉਧੜਦੀ ਨਹੀਂ। ਜਦੋਂ ਕਈ ਵਾਰ ਆਪਾਂ ਮੋਟੇ ਟਾਂਕੇ ਲਾ ਦਿੰਦੇ ਹਾਂ ਤਾਂ ਉਹ ਛੇਤੀ ਤਰਪਾਈ ਆਪਣੀ ਖਰਾਬ ਹੋ ਜਾਂਦੀ ਹੈ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਹੁਣ ਆਪਾਂ ਅਗਲੀ ਵੀਡੀਓ ਨਾਲ।